ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਹੀ ਸੋਹਣੀ ਵੈਰਾਈਟੀ ਆ ਜਿਹੜੀ ਬਹੁਤ ਹੀ ਜ਼ਿਆਦਾ ਲੈਸ ਦੇ ਵਿੱਚ ਲੈ ਕੇ ਆਏ ਆ। ਬਹੁਤ ਸੋਹਣੇ ਪ੍ਰਿੰਟ ਸੂਟਾਂ ਦੀ ਵੈਰਾਈਟੀ ਆ। ਭੈਣਾਂ ਦੀ ਡਿਮਾਂਡ ਸੀਗੀ ਕਿ ਪ੍ਰਿੰਟ ਸੂਟ ਲੈ ਕੇ ਆਓ, ਜਾਣੀ ਕਿ ਆਲ ਓਵਰ ਹੋਣ ਸੂਟ ਵਿਦਆਊਟ ਦੁਪੱਟਾ ਜਿਹੜੇ ਆਪਾਂ ਵੀਡੀਓ ਪਾਉਂਦੇ ਆ, ਪਰ ਇਹ ਸਾਰੀ ਵੈਰਾਈਟੀ ਡਿਸਕਾਊਂਟ ਦੇ ਉੱਪਰ ਲਾ ਚੁੱਕੇ ਆ ਆਪਾਂ। ਜਿੰਨੇ ਵੀ ਪ੍ਰਿੰਟ ਇਹ ਆਏ ਨੇ ਸਾਰੇ ਡਿਸਕਾਊਂਟ ਦੇ ਉੱਪਰ ਮਿਲਣਗੇ। ਇਹ 'ਚ ਜ਼ਿਆਦਾਤਰ ਸੂਟ ਸਾਰੇ 600 ਵਾਲੇ ਆ, 650 ਵਾਲੇ ਆ, 700 ਵਾਲੇ ਆ। ਇਹਨਾਂ ਵਿੱਚ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਜਿਹੜਾ ਵੀ ਪ੍ਰਿੰਟ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਆਪਣੇ ਇਹ ਸੂਟ ਤੁਸੀਂ ਮੰਗਵਾ ਸਕਦੇ ਹੋ। ਇਹ ਸਮਝ ਲਓ ਕਿ ਸੇਲ ਲੱਗ ਚੁੱਕੀ ਆ ਪ੍ਰਿੰਟ ਸੂਟਾਂ ਦੀ। ਪੂਰੀ ਵਧੀਆ ਜਿਹੜੀ ਕਾਟਨ ਆ, ਪਿਓਰ ਕੈਮਰਿਕ ਕਾਟਨ, ਉਹ ਇਹ ਨਹੀਂ ਹੈਗਾ ਕਿ ਮਿਕਸ ਕੱਪੜਾ ਤੁਹਾਨੂੰ ਮਿਲੂ। ਜਿਹੜੀ ਪ੍ਰੀਮੀਅਮ ਕਾਟਨ ਤੁਸੀਂ 600, 650, 700 ਵਾਲੀ ਮੇਰੇ ਤੋਂ ਸੇਲ ਕਰਦੇ ਸੀ, ਸੇਮ ਬੇਸ ਸੇਮ ਪ੍ਰਿੰਟ ਤੁਹਾਨੂੰ ਅੱਜ 550 ਵਿੱਚ ਸਿੰਗਲ ਸੂਟ ਮਿਲੂਗਾ। ਦੋ ਸੂਟਾਂ ਉੱਤੇ ਕੋਰੀਅਰ ਫ੍ਰੀ ਰਹੂਗਾ। ਸਿੰਗਲ ਸੂਟ 550 ਦਾ ਰਹੂਗਾ ਜੀ, ਪਰ ਸਿੰਗਲ ਸੂਟ ਤੇ ਕੋਰੀਅਰ ਚਾਰਜੇਸ ਤੁਹਾਡੇ ਆਪਣੇ ਹੋਣਗੇ। ਜੇ ਤੁਸੀਂ ਦੋ ਸੂਟ ਮੰਗਾਉਂਦੇ ਹੋ ਵੀਡੀਓ ਦੇ ਤਾਂ ਦੋ ਸੂਟਾਂ ਤੇ ਕੋਰੀਅਰ ਚਾਰਜੇਸ ਫ੍ਰੀ ਰਹਿਣਗੇ। 550 ਦੇ ਵਿੱਚ ਆਪਾਂ ਸਾਰੇ ਸੂਟ ਲਾ ਦਿੱਤੇ ਆ, ਸਾਰੇ ਪ੍ਰਿੰਟ ਲਾ ਦਿੱਤੇ ਆ। ਪਲੀਜ਼ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਇਹ ਸੂਟਾਂ ਦੀ ਡਿਮਾਂਡ ਕਾਫੀ ਸੀ। ਉਸ ਦਿਨ ਆਪਾਂ ਲਾਈਵ ਦੇ ਵਿੱਚ ਵੀ ਦੀਦੀ ਕਹਿ ਰਹੇ ਸੀਗੇ ਕਿ ਪ੍ਰਿੰਟ ਸੂਟ ਲੈ ਕੇ ਆਓ। ਸੋ ਆਪਾਂ ਪ੍ਰਿੰਟ ਸੂਟ ਲੈ ਕੇ ਹਾਜ਼ਰ ਹੋ ਚੁੱਕੇ ਆ। ਬਸ ਜਲਦੀ ਜਲਦੀ, ਕਿਉਂਕਿ ਸਟਾਕ ਸਿਰਫ ਲਿਮਟਿਡ ਜਿਹਾ ਹੀ ਆ, ਇਸ ਤੋਂ ਬਾਅਦ ਰਿਪੀਟ ਸਟਾਕ ਨਹੀਂ ਆਉਣਾ ਹੈਗਾ। ਸੋ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਫਾਇਦੇ ਲੈ ਸਕਦੇ ਹੋ। ਪੂਰੀ ਵਧੀਆ ਪ੍ਰੀਮੀਅਮ ਕਾਟਨ ਆ, ਕੋਈ ਇਹ ਨਹੀਂ ਹੈਗੀ ਵੀ ਇਹੀ ਇੱਕ ਧੋ ਪਾਇਆ ਤੇ ਖਰਾਬ ਹੋ ਜਾਊ, ਇਦਾਂ ਦਾ ਕੋਈ ਵੀ ਬੇਸ ਨਹੀਂ। ਪੂਰਾ ਵਧੀਆ ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ ਸੂਟ। ਇਹ ਸਾਰੇ 600 ਵਾਲੇ ਪ੍ਰਿੰਟ ਆ, ਸਾਰੇ 550 ਵਿੱਚ ਲੱਗ ਗਏ, ਵਿੱਚ ਹੀ ਨੇ 650 ਵਾਲੇ ਹੋਣਗੇ, ਵਿੱਚ ਹੀ 700 ਵਾਲੇ ਹੋਣਗੇ। ਸਾਰੇ ਇੱਕੋ ਹੀ ਰੇਂਜ ਆ, 550। 550 ਦਾ ਸੂਟ ਆ। ਦੋ ਸੂਟਾਂ ਤੇ ਕੋਰੀਅਰ ਵੀ ਫ੍ਰੀ ਮਿਲੂਗਾ। ਦੋ ਤੋਂ ਪਲੱਸ ਜਿੰਨੇ ਮਰਜ਼ੀ ਮੰਗਾਓ, ਦੋ ਮੰਗਾਓ, ਤਿੰਨ ਮੰਗਾਓ, ਚਾਰ ਮੰਗਾਓ। ਸਿੰਗਲ ਸੂਟ ਤੇ ਕੋਰੀਅਰ ਚਾਰਜੇਸ 50 ਰੁਪਏ ਐਕਸਟਰਾ ਤੁਹਾਡੇ ਆਪਣੇ ਹੋਣਗੇ। ਆ ਲਓ ਜੀ, ਪਹਿਲਾ ਹੀ ਪ੍ਰਿੰਟ, ਪਹਿਲਾ ਹੀ ਪੂਰੀ ਪਿਓਰ ਕੈਮਰਿਕ ਕਾਟਨ ਦੇ ਸੂਟ ਆ, ਸਾਰੇ ਬ੍ਰਾਂਡ ਦੇ ਰਹਿਣਗੇ, ਪੂਰੇ ਵਧੀਆ ਘਰਾਂ ਦਾ ਸਾਰਾ ਫੈਬਰਿਕ ਆ ਇਹ। ਜਾਣੀ ਕਿ ਇਹ ਡਿਸਕਾਊਂਟ ਦੇ ਉੱਪਰ ਸੇਲ ਲੱਗ ਚੁੱਕੀ ਆ। ਗਰਮੀਆਂ ਦੀ ਕਲੈਕਸ਼ਨ ਆ, ਬਹੁਤ ਸੋਹਣੀ, ਬਹੁਤ ਪਿਆਰੀ। ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ।
ਇੱਕ ਮਿਲੂਗਾ ਲੈਮਨ ਸ਼ੇਡ। ਦੋਨੇ ਦੇ ਦੋਨੇ ਹੀ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਇਹਨਾਂ ਦੋਨਾਂ ਪ੍ਰਿੰਟਾਂ ਦੇ ਵਿੱਚੋਂ ਜਿਹੜਾ ਮਰਜ਼ੀ ਕਲਰ ਚੱਕ ਸਕਦੇ ਹੋ। ਅਗਲਾ ਆਊਗਾ ਜੀ ਕਾਫੀ ਸ਼ੇਡ। ਪਲੀਜ਼ ਭੈਣੋ, ਜਿਨ੍ਹਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਂਦੇ ਆ, ਸਾਨੂੰ ਉਹਨਾਂ ਨੂੰ ਹੀ ਦੇਣੇ ਪੈਂਦੇ ਆ। ਕਈ ਭੈਣਾਂ ਕਹਿ ਦਿੰਦੀਆਂ ਨੇ ਅਸੀਂ ਸਕਰੀਨਸ਼ਾਟ ਕਰਦੇ ਆ, ਤੁਸੀਂ ਸਾਨੂੰ ਆਹ ਸੂਟ ਨਹੀਂ ਦਿੰਦੇ, ਤੁਸੀਂ ਸਾਨੂੰ ਹਰ ਵਾਰੀ ਕਹਿ ਦਿੰਦੇ ਹੋ। ਪਲੀਜ਼ ਵੀਡੀਓ ਤੁਹਾਨੂੰ ਪਤਾ ਮੇਰੇ ਟਾਈਮਿੰਗ ਦਾ ਵੀ ਕਿਹੜੇ ਟਾਈਮ ਤੇ ਆਪਣੀ ਵੀਡੀਓ ਆਉਂਦੀ ਆ, ਤਾਂ ਜਦੋਂ ਹੁਣ ਨਾਲ ਦੀ ਨਾਲ ਹੀ ਭੈਣਾਂ ਦੇ ਸਕਰੀਨਸ਼ਾਟ ਆ ਜਾਂਦੇ ਆ, ਇਹ ਰੇਂਜਾਂ ਬਿਲਕੁਲ ਨਹੀਂ ਰੁਕਦੀਆਂ ਹੈਗੀਆਂ। ਇਹਨਾਂ ਦੀ ਡਿਮਾਂਡ ਹਮੇਸ਼ਾ ਰਹਿੰਦੀ ਆ। ਕਾਟਨ ਸਟੱਫ ਕਦੇ ਵੀ ਆਊਟ ਆਫ ਸੀਜ਼ਨ ਨਹੀਂ ਹੁੰਦਾ ਹੈਗਾ ਤੇ ਇੰਨੇ ਸੋਹਣੇ ਸੋਹਣੇ ਪ੍ਰਿੰਟ ਕੋਈ ਵੀ ਨਹੀਂ ਛੱਡਦਾ ਹੈਗਾ। ਆ ਲਓ ਜੀ, ਇਹ ਹੈਗਾ ਕਾਫੀ ਸ਼ੇਡ। ਉਸ ਤੋਂ ਬਾਅਦ ਮਿਲੂਗਾ ਤੁਹਾਨੂੰ ਬਲੂ ਸ਼ੇਡ। ਆ ਲਓ ਜੀ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਇਹਦੇ ਵਿੱਚ ਤੁਹਾਨੂੰ ਮਿਲ ਜੂਗਾ ਸੇਮ ਦੇ ਵਿੱਚ ਮਹਿਰੂਨ ਸ਼ੇਡ। ਆ ਲਓ ਜੀ, ਪੂਰਾ ਵਧੀਆ ਪਿਓਰ ਕੈਮਰਿਕ ਕਾਟਨ ਦਾ ਸਾਰਾ ਸਟੱਫ ਆ ਜੀ। ਜੋ ਗੱਲ ਮੈਂ ਵੀਡੀਓ 'ਚ ਬੋਲਦੀ ਆ, ਸੇਮ ਗੱਲ ਹੀ ਜੇ ਤੁਸੀਂ ਮੈਨੂੰ ਪਰਸਨਲ ਫੋਨ ਕਰੋਗੇ ਤਾਂ ਵੀ ਮੈਂ ਸੇਮ ਹੀ ਕਹੂੰਗੀ, ਕਿਉਂਕਿ ਮੈਂ ਜੋ ਚੀਜ਼ ਲੈ ਕੇ ਆਉਂਦੀ ਆ, ਜੋ ਸਟੱਫ ਮੇਰੇ ਕੋਲ ਆਉਂਦਾ, ਉਸੇ ਬਾਰੇ ਮੈਂ ਤੁਹਾਨੂੰ ਬਾਰ-ਬਾਰ ਬੋਲ ਕੇ ਦੱਸਦੀ ਹੁੰਨੀ ਆ। ਇਸ ਲਈ ਕਈ ਭੈਣਾਂ ਆਰਡਰ ਦਿੰਦੀਆਂ ਨੇ, ਨਾਲ ਫੇਰ ਪੁੱਛਦੀਆਂ ਨੇ, ਸੱਚੀ ਭੈਣੇ ਇਹ ਕਾਟਨ ਹੀ ਆ ਨਾ, ਸਾਡੇ ਤੱਕ ਕਾਟਨ ਹੀ ਪਹੁੰਚੂਗੀ? ਪਰ ਜੇ ਮੈਂ ਤੁਹਾਡੇ ਤੱਕ ਮਿਕਸ ਕੱਪੜਾ ਦੇ ਦੂੰਗੀ, ਵੀਡੀਓ 'ਚ ਤੁਹਾਨੂੰ ਮੈਂ ਕਾਟਨ ਬੋਲ ਦੂੰਗੀ, ਸੈਕਿੰਡ ਟਾਈਮ ਤੁਹਾਡੇ ਤੋਂ ਮੈਂ ਆਰਡਰ ਲੈਣ ਜੋਗੀ ਰਹਿ ਜਾਊਂਗੀ? ਇਹ ਗੱਲ ਤੁਸੀਂ ਆਪ ਸੋਚੋ। ਅਸੀਂ ਤਾਂ ਕੰਮ ਕਰਨਾ ਜੀ ਤੁਹਾਡੇ ਸਿਰ ਤੇ ਹੀ ਕਰਨਾ ਵਾ। ਤੁਸੀਂ ਸਾਰੇ ਜੇ ਪਿਆਰ ਦਓਗੇ ਤਾਂ ਹੀ ਅਸੀਂ ਆਪਦੇ ਕੰਮ ਨੂੰ ਅੱਗੇ ਲੈ ਕੇ ਜਾਵਾਂਗੇ। ਤੇ ਜੋ ਅਸੀਂ ਚੀਜ਼ ਬੋਲਦੇ ਹਾਂ, ਜੇ ਸੇਮ ਚੀਜ਼ ਤੁਹਾਡੇ ਤੱਕ ਪ੍ਰੋਵਾਈਡ ਕਰਵਾਵਾਂਗੇ, ਸੇਮ ਡਿਜ਼ਾਈਨ ਸੇਮ ਸੂਟ ਤੁਹਾਡੇ ਤੱਕ ਪਹੁੰਚੂਗਾ, ਤਾਂ ਹੀ ਤੁਸੀਂ ਸਾਨੂੰ ਪਿਆਰ ਦਓਗੇ, ਤਾਂ ਹੀ ਸਾਨੂੰ ਰਿਪੀਟ ਤੁਸੀਂ ਆਰਡਰ ਦਓਗੇ। ਇਸ ਲਈ ਬੇਫਿਕਰ ਰਿਹਾ ਕਰੋ, ਜਿਹੜੀ ਚੀਜ਼ ਅਸੀਂ ਬੋਲਦੇ ਹਾਂ ਸੇਮ ਚੀਜ਼ ਤੁਹਾਡੇ ਘਰਾਂ ਤੱਕ ਪਹੁੰਚੂਗੀ। ਆ ਲਓ ਜੀ, ਇਹ ਹੈਗਾ ਬਲੈਕ ਸੂਟ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਦੇ ਤਿੰਨੇ ਪੂਰੇ ਬੈਸਟ ਨੇ, ਜਿਹੜਾ ਮਰਜ਼ੀ ਕਲਰ ਚੱਕ ਸਕਦੇ ਹੋ। ਆ ਲਓ, ਅਗਲਾ ਹੈਗਾ ਮਹਿੰਦੀਆ ਸ਼ੇਡ, ਗ੍ਰੀਨ ਮਹਿੰਦੀਆ ਟੋਨ ਦੇ ਉੱਪਰ ਆ। ਆ ਲਓ ਜੀ, ਵਿਦਆਊਟ ਦੁਪੱਟਾ ਸੂਟ ਆ, ਕੱਟ ਰਹੂਗੀ 5 ਮੀਟਰ, ਪ੍ਰੋਪਰ 5 ਮੀਟਰ ਦੀ ਕੱਟ ਰਹੂਗੀ। ਇੱਕ ਪੁਆਇੰਟ ਵੀ ਤੁਹਾਨੂੰ ਕੱਟ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਆ ਲਓ ਜੀ, ਇਹ ਹੈਗਾ ਬਲੈਕ ਸੂਟ। ਸਾਰੀ ਪ੍ਰਿੰਟ ਇੱਕ ਤੋਂ ਇੱਕ ਆ। ਬਸ ਦੋ ਚਾਰ ਸੂਟਾਂ ਦੀ ਮੈਂ ਹਮੇਸ਼ਾ ਕਹਿੰਦੀ ਆ, ਇਹ ਰੇਂਜ ਵਿੱਚ ਤਾਂ ਖਾਸ ਕਰ ਜ਼ਰੂਰ ਰੱਖਿਆ ਕਰੋ। 500 600 ਦੀ ਰੇਂਜ ਕਦੇ ਨਹੀਂ ਰੁਕਦੀ, ਬਹੁਤ ਜਲਦੀ ਇਹ ਸੋਲਡ ਆਊਟ ਹੋ ਜਾਂਦਾ ਤੇ ਸਟਾਕ ਕਲੀਅਰ ਹੋ ਜਾਂਦਾ। ਪਲੀਜ਼ ਇੰਨੀ ਕੁ ਰਿਕੁਐਸਟ ਹੀ ਆ ਕਿ ਦੋ ਚਾਰ ਸੂਟਾਂ ਦੀ ਚੋਇਸ ਰੱਖ ਲਿਆ ਕਰੋ, ਤਾਂ ਕਿ ਜੇ ਇੱਕ ਪ੍ਰਿੰਟ ਨਾ ਮਿਲੇ ਤਾਂ ਸੈਕਿੰਡ ਦਾ ਆਪਸ਼ਨ ਤੁਹਾਡੇ ਕੋਲ ਹੋਵੇ। ਆ ਲਓ, ਇਹ ਹੈਗਾ ਪਰਪਲ ਸ਼ੇਡ।
ਲਓ ਜੀ, ਜਿਹੜਾ ਆਪਾਂ ਨੀਚੇ ਬਲੈਕ ਖੋਲਿਆ ਸੀ, ਉਹਦੇ ਵਿੱਚ ਹੈਗਾ ਇੱਕ ਮਜੈਂਟਾ ਸ਼ੇਡ। ਪ੍ਰਿੰਟ ਬਹੁਤ ਸੋਹਣੇ ਆ, ਸਾਰੇ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਸੂਟ ਚੱਕ ਸਕਦੇ ਹੋ। ਤੇ ਜਿਹੜੀਆਂ ਭੈਣਾਂ ਮੇਰੇ ਤੋਂ ਸੇਲ ਲਈ ਲੈਂਦੀਆਂ ਨੇ, ਪਲੀਜ਼ ਇਹਨਾਂ ਵਿੱਚ ਕੋਈ ਵੀ ਡਿਸਕਾਊਂਟ ਨਹੀਂ ਹੈਗਾ, ਕਿਉਂਕਿ ਪਹਿਲਾਂ ਹੀ ਲੈਸ ਤੇ ਲਾ ਚੁੱਕੀ ਹਾਂ ਇਹਨਾਂ ਸੂਟਾਂ ਨੂੰ। ਇਸ ਲਈ ਜੇ ਤੁਸੀਂ ਲੈਣੇ ਹੋਏ ਤੁਸੀਂ ਲੈ ਸਕਦੇ ਹੋ। ਪ੍ਰਿੰਟ ਜਿਹੜੀਆਂ ਭੈਣਾਂ ਸੇਲ ਕਰਦੀਆਂ ਨੇ, ਵਧੀਆ ਫੈਬਰਿਕ ਆ, ਬਹੁਤ ਸੋਹਣਾ ਸਾਰਾ ਬ੍ਰਾਂਡ ਦਾ, 700 ਤੱਕ ਆਰਾਮ ਦੇ ਨਾਲ ਮਾਰਕੀਟ ਦੇ ਵਿੱਚ ਸੇਲ ਹੋ ਰਿਹਾ ਇਹ ਵਾਲਾ ਫੈਬਰਿਕ। ਆ ਲਓ ਜੀ, ਕਾਫੀ ਸ਼ੇਡ, ਚਾਰ ਕਲਰ ਨੇ ਇਹਦੇ ਵਿੱਚ। ਨੀਚੇ ਆਪਾਂ ਬਲੈਕ ਖੋਲਿਆ, ਮਜੈਂਟਾ ਹੈਗਾ, ਯੈਲੋ ਹੈਗਾ, ਕਾਫੀ ਹੈਗਾ। ਲਓ ਜੀ, ਬਾਂਦਨੀ ਪ੍ਰਿੰਟ, ਇਹਦੇ ਵਿੱਚ ਕਾਫੀ ਸ਼ੇਡ ਮਿਲੂਗਾ ਤੁਹਾਨੂੰ। ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਕਲਰ ਨੇ, ਜਲਦੀ ਜਲਦੀ ਬਹੁਤ ਸੋਹਣੀਆਂ ਜਾਣੀ ਕਿ ਚੀਜ਼ਾਂ ਨੇ। ਸਟੱਫ ਬਹੁਤ ਵਧੀਆ, ਜਦੋਂ ਤੁਹਾਡੇ ਹੱਥਾਂ 'ਚ ਪਹੁੰਚਣਾ ਤੁਹਾਨੂੰ ਫੇਰ ਫੀਲ ਹੋਣਾ ਸਟੱਫ ਦਾ। ਇਹ ਹੈਗਾ ਬਲੈਕ ਕਲਰ, ਇਹਦੇ ਵਿੱਚ ਅਗਲਾ ਕਲਰ ਮਿਲੂਗਾ ਜੀ ਬੋਟਲ ਗ੍ਰੀਨ ਜਿਹਾ ਕਲਰ ਆ। ਆ ਲਓ, ਗ੍ਰੀਨ ਕਲਰ ਆ, ਕਾਫੀ ਕਲਰ ਆ, ਬਲੈਕ ਕਲਰ, ਤਿੰਨ ਕਲਰ ਨੇ ਇਹਦੇ ਵਿੱਚ, ਇਹ ਵਾਲੇ ਪ੍ਰਿੰਟ ਦੇ ਵਿੱਚ। ਲਓ ਜੀ, ਜਿਹੜੀਆਂ ਭੈਣਾਂ ਨਿੱਕੀ ਬੂਟੀ ਭਾਲਦੀਆਂ ਸੀ, ਨਿੱਕੀ ਬੂਟੀ ਦੇ ਲਈ ਵੀ ਆਪਣੇ ਕੋਲ ਦੋ ਚਾਰ ਸੂਟ ਆ ਗਏ ਨੇ। ਇਹ ਹੈਗਾ ਗ੍ਰੀਨ ਕਲਰ ਦੇ ਉੱਪਰ ਨਿੱਕੀ ਬੂਟੀ ਦਾ, ਇਹਦੇ ਵਿੱਚ ਸੇਮ ਹੀ ਮਿਲੂਗਾ ਮਹਿਰੂਨ। ਦੋ ਕਲਰ ਨੇ, ਮਹਿਰੂਨ ਆ, ਇੱਕ ਗ੍ਰੀਨ ਆ। ਜਿਹੜਾ ਵੀ ਲੈਣਾ ਹੋਇਆ ਤੁਸੀਂ ਦੱਸ ਸਕਦੇ ਹੋ, ਉਹੀ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ। ਆ ਲਓ, ਇੱਕ ਹੈਗਾ ਇਹਨਾਂ ਦੇ ਵਿੱਚ ਇੱਕ ਆਹ ਵਾਲਾ ਗ੍ਰੀਨ ਆ, ਉਹ ਥੋੜਾ ਜਿਹਾ ਮੂੰਗੀਆ ਮੂੰਗੀਆ ਟੋਨ ਤੇ ਚਲਿਆ ਜਾਂਦਾ, ਜਿਹੜਾ ਆਪਾਂ ਨੀਚੇ ਖੋਲਿਆ ਵਾ ਡਾਰਕ ਗ੍ਰੀਨ। ਇਹ ਹੈਗਾ ਵਾ ਪ੍ਰੋਪਰ ਗ੍ਰੀਨ ਜਿਹਾ ਕਲਰ। ਤੇ ਇੱਕ ਸੂਟ ਹੈਗਾ ਇਹ ਵਾਲਾ ਪ੍ਰਗਤੀ ਬ੍ਰਾਂਡ ਦਾ, ਇਹ ਵੀ ਬਹੁਤ ਵਧੀਆ ਸਟੱਫ ਆ। ਆ ਲਓ, ਇਹ ਵੀ ਸਿੰਗਲ ਪੀਸ ਹੀ ਆ ਕਾਫੀ ਸ਼ੇਡ ਦੇ ਵਿੱਚ। ਜਿਹੜੀਆਂ ਵੀ ਭੈਣਾਂ ਨੇ ਜਿਹੜਾ ਵੀ ਪ੍ਰਿੰਟ ਲੈਣਾ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰ ਲਓ। ਆ ਲਓ ਜੀ, ਇਹ ਹੈਗੇ ਸਾਰੇ 650 ਵਾਲੇ ਪ੍ਰਿੰਟ, ਜਿਹੜੇ ਕਿ 550 ਦੇ ਵਿੱਚ ਹੁਣ ਤੁਹਾਨੂੰ ਮਿਲਣ ਜਾ ਰਹੇ ਨੇ। ਆ ਲਓ, ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇ, ਇਸ ਲਈ ਸਕਰੀਨਸ਼ਾਟ ਲਈ ਚੱਲੋ ਤੇ WhatsApp ਕਰੀ ਚੱਲੋ। ਜਿਹੜਾ ਵੀ ਪ੍ਰਿੰਟ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੇ ਕਲਰ ਨੇ। ਲਓ ਜੀ, ਆਲ ਓਵਰ ਵੱਡੇ ਪਣੇ ਦੇ ਉੱਪਰ ਆਉਂਦੀ ਹੈ ਇਹ ਕਾਟਨ। ਆਰਾਮ ਦੇ ਨਾਲ ਬੁਟੀਕਾਂ ਦੇ 7 7 8 800 ਤੱਕ, 800 ਤੱਕ ਆਰਾਮ ਦੇ ਨਾਲ ਸੇਲ ਹੋ ਰਹੇ ਆ। ਪਰ ਆਪਾਂ ਸ਼ੁਰੂ 'ਚ ਵੀ ਬਹੁਤ ਹੀ ਵਧੀਆ ਮਾਰਜਨ ਦੇ ਨਾਲ ਹੀ ਕੰਮ ਕਰ ਰਹੇ ਆ। ਜ਼ਿਆਦਾ ਇਹ ਨਹੀਂ ਹੈਗਾ ਵੀ ਜ਼ਿਆਦਾ ਲਾਲਚ ਕਰਕੇ ਬਹੁਤ ਉੱਪਰ ਰੇਟ ਰੱਖ ਕੇ ਤੁਹਾਨੂੰ ਸੇਲ ਕਰ ਰਹੇ ਆ, ਪਰ ਹੁਣ ਉਦੋਂ ਵੀ ਜ਼ਿਆਦਾ ਡਿਸਕਾਊਂਟ ਤੇ ਤੁਹਾਡੇ ਲਈ ਲੈ ਆਂਦੇ ਨੇ। ਇਸ ਲਈ ਜਿਹੜਾ ਵੀ ਤੁਸੀਂ ਸੂਟ ਲੈਣਾ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰੀ ਚੱਲੋ।
ਆ ਲਓ ਜੀ, ਸਿਰਫ 550 ਦੇ ਵਿੱਚ ਇਹ ਪ੍ਰਿੰਟ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦੇ ਸੂਟ ਤੁਹਾਡੇ ਤੱਕ ਪਹੁੰਚ ਸਕਣ। ਇਹ ਨਾ ਹੋਵੇ ਕਿ ਜਾਨੋ ਤੁਸੀਂ ਮੈਸੇਜ ਕਰੋ ਜਦ ਤੱਕ ਇਹ ਸੋਲਡ ਆਊਟ ਹੋ ਜਾਣ। ਆ ਲਓ ਜੀ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਲਓ ਜੀ, ਇਹ ਹੈਗਾ ਮਹਿੰਦੀਆ ਮਹਿਰੂਨ ਮਸਟਰਡ ਸ਼ੇਡ ਆ ਇਹ। ਸੌਰੀ, ਇੰਨੇ ਕਲਰ ਮੂੰਹ ਚੋਂ ਨਿਕਲ ਰਹੇ ਨੇ। ਮਸਟਰਡ ਸ਼ੇਡ ਆ ਜੀ। ਆ ਲਓ ਜੀ, ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਪ੍ਰਿੰਟ ਆ। ਬਣੇ ਹੋਏ ਸੂਟਾਂ ਦੀ ਜਿਹੜੀ ਗ੍ਰੇਸ ਆਉਂਦੀ ਆ, ਬਹੁਤ ਸੋਹਣੀ, ਬਹੁਤ ਸੋਹਣੀ ਲੁੱਕ। ਬਾਕੀ ਕੱਪੜਾ ਇੰਨਾ ਫਾਈਨ ਆ, ਕਈ ਜਾਣੀ ਕਿ ਜਿੰਨੇ ਮਰਜ਼ੀ ਧੋ ਪਾ ਲਓ, ਕਿਤੇ ਨਹੀਂ ਜਾਂਦਾ। ਖੁਦ ਸਾਡੇ ਸਟਿਚ ਹੋਏ ਹੋਏ ਨੇ ਸੂਟ, ਬਹੁਤ ਵਧੀਆ, ਬਹੁਤ ਪਿਆਰਾ ਕੱਪੜਾ ਇਹ ਪਿਓਰ ਕਾਟਨ ਆ ਇਹ। ਬਿਲਕੁਲ ਪਹਿਲਾਂ ਬਿਲਕੁਲ ਖੜਮਾ ਖੜਮਾ ਲੱਗਦਾ, ਜਿਉਂ ਜਿਉਂ ਇਹਨੇ ਵਾਸ਼ ਹੋਈ ਜਾਣਾ ਤਿਉਂ ਤਿਉਂ ਇਹਨੇ ਬਿਲਕੁਲ ਹੀ ਮੁਲਾਇਮ ਕੂਲਾ ਤੇ ਵਧੀਆ ਸੋਹਣੇ ਪ੍ਰਿੰਟ ਨਿਖਰ ਨਿਖਰ ਕੇ ਆਉਂਦੇ ਨੇ ਇਹ ਵਾਲੇ ਪ੍ਰਿੰਟਾਂ ਦੇ। ਆ ਲਓ, ਆ ਲਓ ਜੀ, ਇਹ ਹੈਗਾ ਨੈਕਸਟ ਪ੍ਰਿੰਟ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ, ਅਲੱਗ ਜਿਹਾ ਸ਼ੇਡ ਆ, ਪਿਆਜੀ ਜਿਹਾ ਸ਼ੇਡ ਆ ਇਹ। ਲਓ ਜੀ, ਗ੍ਰੇ ਸ਼ੇਡ, ਗ੍ਰੇ ਦੀ ਹਮੇਸ਼ਾ ਹੀ ਡਿਮਾਂਡ ਰਹਿੰਦੀ ਆ, ਸੋ ਇੱਕ ਦੋ ਸੂਟ ਤਾਂ ਗ੍ਰੇ ਆਪਣੇ ਕੋਲ ਪਹੁੰਚ ਹੀ ਜਾਂਦੇ ਨੇ। ਲਓ ਜੀ, ਅਗਲਾ ਹੈਗਾ ਪਿੰਕ ਸ਼ੇਡ। ਆ ਲਓ ਜੀ, ਅਗਲਾ ਹੈਗਾ ਨਿੱਕੀ ਬੂਟੀ ਦੇ ਉੱਪਰ, ਗ੍ਰੀਨ ਕਲਰ ਦੇ ਉੱਪਰ, ਬਹੁਤ ਪਿਆਰਾ, ਬਹੁਤ ਮਿੱਠਾ ਜਿਹਾ ਸ਼ੇਡ ਆ ਇਹ ਵੀ। ਆ ਲਓ ਜੀ, ਇਹ ਵਾਲਾ ਚੈੱਕ ਦੇ ਵਿੱਚ ਆ, ਚਾਹੇ ਤੁਸੀਂ ਸੂਟ ਬਣਾਓ, ਚਾਹੇ ਤੁਸੀਂ ਕੋਟ ਸੈੱਟ ਬਣਾ ਸਕਦੇ ਹੋ। ਇਹ ਸਾਰੇ ਫੈਬਰਿਕ ਉਹਨਾਂ ਚੀਜ਼ਾਂ ਲਈ ਆਉਂਦੇ ਜਿਹੜੇ ਗਰਮੀਆਂ ਦੇ ਵਿੱਚ ਜਿਵੇਂ ਆਪਾਂ ਕੋਟ ਸੈੱਟ ਵੀਅਰ ਕਰਦੇ ਹਾਂ, ਫਰੋਕਸ ਵਗੈਰਾ ਬਣਾਉਂਦੇ ਆ, ਪਲਾਜ਼ੋ ਸੂਟ ਬਣਾਉਂਦੇ ਆ, ਉਹਨਾਂ ਲਈ ਹੁੰਦੇ ਆ। ਬਹੁਤ ਵਧੀਆ ਤੇ ਬਹੁਤ ਸੋਹਣੇ ਫੈਬਰਿਕ ਹੁੰਦੇ ਆ। ਇਸ ਲਈ ਜਿਹੜੀਆਂ ਵੀ ਭੈਣਾਂ ਇਹ ਵਾਲੇ ਪ੍ਰਿੰਟ, ਇਹ ਵਾਲੇ ਡਿਜ਼ਾਈਨ ਜਿਹੜਾ ਵੀ ਪਸੰਦ ਆ ਰਿਹਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਹੁਣ ਮੈਂ ਤੁਹਾਨੂੰ ਦਿਖਾ ਦਾਂ ਥੋੜੇ ਜਿਹੇ ਮੈਚਿੰਗ ਸੂਟ। ਇਹਦੇ ਵਿੱਚ ਹੈਗਾ ਸਿੰਗਲ ਕਲਰ ਹੀ ਆਪਣੇ ਕੋਲੇ। ਆਹ ਵਾਲੀ ਰਹੂਗੀ ਇਹਦੀ ਸ਼ਰਟ, ਆਹ ਹੈਗੀ ਬਾਟਮ ਲਾਈਨਿੰਗ ਵਾਲੀ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆ ਰਿਹਾ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਲਓ। ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ, ਨਾਲ ਲਾਈਨਿੰਗ ਵਾਲੀ ਬਾਟਮ ਆ। ਇਹਨਾਂ ਦੀ ਕੱਟ ਰਹੂਗੀ 2.5 2.5, 2.5 ਰਹੂਗੀ ਸ਼ਰਟ, 2.5 ਹੀ ਰਹੂਗੀ ਬਾਟਮ। ਲਓ ਜੀ, ਨੈਕਸਟ ਹੈਗਾ ਜੀ ਆਹ ਵਾਲਾ ਕਲਰ, ਇਹ ਲਵੈਂਡਰ ਟੋਨ ਦੇ ਉੱਪਰ ਆ। ਚਾਹੇ ਤੁਸੀਂ ਇਹਦੀ ਸ਼ਰਟ ਬਣਾਓ, ਚਾਹੇ ਇਹਦੀ ਬਣਾਓ, ਚਾਹੇ ਇਹਦੀ ਬਾਟਮ ਬਣਾਓ, ਚਾਹੇ ਇਹਦੀ ਬਣਾਓ, ਜਿਵੇਂ ਮਰਜ਼ੀ ਕੰਟਰਾਸਟ ਕਰ ਸਕਦੇ ਹੋ। ਇੱਕ ਬਾਟਮ ਆ, ਇੱਕ ਸ਼ਰਟ ਦਾ ਕੱਪੜਾ ਵਾ, 2.5 2.5 ਮੀਟਰ ਪ੍ਰੋਪਰ ਕੱਟ ਆ।
ਆ ਲਓ ਜੀ, ਅਗਲਾ ਪ੍ਰਿੰਟ ਹੈਗਾ ਗ੍ਰੀਨ ਕਲਰ ਦੇ ਉੱਪਰ, ਬਹੁਤ ਸੋਹਣਾ ਕਲਰ ਹੈ ਇਹ ਵੀ, ਬਹੁਤ ਪਿਆਰਾ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ ਤਾਂ ਕਿ ਸੂਟ ਜਲਦੀ ਜਲਦੀ ਤੁਹਾਡੇ ਘਰ ਤੱਕ ਪਹੁੰਚ ਸਕਣ। ਆ ਲਓ ਜੀ, ਅਗਲਾ ਹੈਗਾ ਜੀ ਮਸਟਰਡ ਸ਼ੇਡ। ਇਹ ਹੈਗੀ ਸ਼ਰਟ, ਨਾਲ ਹੈਗੀ ਇਦਾਂ ਇਹਦੀ ਬਾਟਮ ਬਣੀ ਹੋਈ। ਲਓ ਜੀ, ਅਗਲਾ ਹੈਗਾ ਜੀ ਪਿੰਕ ਸ਼ੇਡ। ਇਹ ਵੀ ਜਿਹੜਾ ਮਰਜ਼ੀ ਬਾਟਮ ਬਣਾ ਸਕਦੇ ਹੋ, ਜਿਹੜੀ ਮਰਜ਼ੀ ਸ਼ਰਟ ਬਣਾ ਸਕਦੇ ਹੋ, ਜਿੱਦਾਂ ਤੁਹਾਨੂੰ ਸਹੀ ਲੱਗਦਾ ਉਦਾਂ ਤੁਸੀਂ ਕਰ ਸਕਦੇ ਹੋ। ਪ੍ਰਿੰਟ ਬਹੁਤ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਆ। ਇਹਦੇ ਵਿੱਚ ਇਹ ਮੈਚਿੰਗ ਦੇ ਵਿੱਚ ਤਾਂ ਆਪਣੇ ਕੋਲੇ ਗਿਣਤੀ ਦੇ ਹੀ 5-7 ਸੂਟ ਹੀ ਆ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਲਓ। ਆ ਲਓ ਜੀ, ਇਹ ਹੈਗਾ ਗਾਜਰੀ ਟੋਨ ਦੇ ਉੱਪਰ। ਲਓ ਜੀ, ਤੇ ਆ ਹੈਗਾ ਅੱਜ ਦੀ ਵੀਡੀਓ ਦਾ ਲਾਸਟ ਪ੍ਰਿੰਟ, ਲਾਸਟ ਸੂਟ। ਇੰਨੇ ਕੁ ਪ੍ਰਿੰਟ ਨੇ ਆਪਣੇ ਕੋਲੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ, ਕਿਉਂਕਿ ਬਹੁਤ ਹੀ ਵਧੀਆ ਸਾਰੀ ਕਲੈਕਸ਼ਨ ਆ, ਸਾਰੀ ਫਰੈਸ਼ ਆ, ਬਹੁਤ ਸੋਹਣੇ ਪ੍ਰਿੰਟ ਨੇ ਤੇ ਤੁਹਾਡੀ ਆਪਣੀ ਫੁੱਲ ਔਨ ਡਿਮਾਂਡ ਆ ਇਹਨਾਂ ਲਈ। ਤੇ ਤੁਹਾਨੂੰ ਹੋਰ ਕੀ ਚਾਹੀਦਾ, ਉਹ ਵੀ ਮਿਲ ਵੀ ਸਾਰੇ ਲੈਸ ਦੇ ਵਿੱਚ ਰਹੇ ਨੇ। ਇਸ ਲਈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ, ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀ ਕਲੈਕਸ਼ਨ ਪੂਰੀ ਵਧੀਆ, ਬਹੁਤ ਸੁਪਰ ਹਿੱਟ ਆ। 550 ਦੇ ਵਿੱਚ ਆਪਾਂ ਸਾਰੀ ਕਲੈਕਸ਼ਨ ਲਾ ਦਿੱਤੀ ਹੈ। ਇਸ ਲਈ ਜਿਹੜੀਆਂ ਵੀ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਦੇਣਗੀਆਂ, ਸਭ ਤੋਂ ਪਹਿਲਾਂ ਉਹਨਾਂ ਦੀ ਚੋਇਸ ਹੋ ਜੂਗੀ ਤੇ ਉਹਨਾਂ ਤੱਕ ਇਹ ਵਾਲੇ ਸੂਟ ਪਹੁੰਚ ਜਾਣਗੇ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।